ਬਠਿੰਡਾ ਦੇ ਅੰਦਰ ਲੁਟੇਰਿਆਂ ਦੇ ਹੌਸਲੇ ਬੁਲੰਦ, ਬਠਿੰਡਾ ਪੁਲਿਸ ਦਾ ਨਹੀਂ ਰਿਹਾ ਖੌਫ, ਸ਼ਰੇਆਮ ਕੀਤੀਆਂ ਜਾ ਰਹੀਆਂ ਹਨ ਚੋਰੀਆਂ, ਮਾਮਲਾ CCTV ਕੈਮਰੇ ਵਿੱਚ ਹੋਇਆ ਕੈਦ। ਮੰਗਲਵਾਰ ਨੂੰ 3:30 ਵਜੇ ਦੇ ਲਗਭਗ ਦੋ ਮੋਟਰਸਾਈਕਲ ਸਵਾਰ ਚੋਰਾਂ ਵੱਲੋਂ ਇੱਕ ਮੋਬਾਈਲ ਦੀ ਦੁਕਾਨ ਦੇ ਉੱਤੇ ਰਾਮਪੁਰਾ ਵਿਖੇ ਚੋਰੀ ਕੀਤੀ ਗਈ ਅਤੇ ਇਹ ਸਾਰਾ ਮਾਮਲਾ CCTV ਕੈਮਰੇ ਦੇ ਵਿੱਚ ਕੈਦ ਹੋ ਗਿਆ। ਇਸੇ ਤਰ੍ਹਾਂ ਇਹਨਾਂ ਵੱਲੋਂ ਅਗਲੀ ਵਾਰਦਾਤ ਨੂੰ ਅੰਜਾਮ ਦਿੱਤਾ ਭੁੱਚੋ ਮੰਡੀ ਵਿਖੇ, ਜਿੱਥੇ LED ਦੀ ਦੁਕਾਨ ਸੀ, ਉੱਥੇ ਇਹਨਾਂ ਦੋਨੇ ਮੋਟਰਸਾਈਕਲ ਸਵਾਰਾਂ ਵੱਲੋਂ ਇੱਥੇ ਵੀ ਆਪਣਾ ਚੋਰੀ ਕੀਤੀ ਗਈ। ਇਹ ਵੀ ਮਾਮਲਾ ਸਾਰਾ CCTV ਕੈਮਰੇ ਦੇ ਵਿੱਚ ਕੈਦ ਹੋ ਗਿਆ ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹਨਾਂ ਵੱਲੋਂ ਭਗਤੇ ਵੀ ਇਹਨਾਂ ਜੋ ਆਪਣਾ ਇਹ ਚੋਰ ਹਨ, ਇਹਨਾਂ ਵੱਲੋਂ ਉੱਥੇ ਵੀ ਚੋਰੀ ਕੀਤੀ ਗਈ। ਉਸਦੀ CCTV ਕੈਮਰੇ ਦੀ ਫੋਟੋ ਅਜੇ ਤੱਕ ਸਾਹਮਣੇ ਨਹੀਂ ਆਈ। ਬਠਿੰਡਾ ਪੁਲਿਸ ਦਾ ਖੌਫ ਲਗਾਤਾਰ ਘਟਦਾ ਜਾ ਰਿਹਾ। ਜੇ ਗੱਲ ਕਰੀਏ ਤਾਂ ਬੀਤੀ ਕੱਲ੍ਹ ਬਠਿੰਡਾ ਦੇ ਅੰਦਰ, ਬਠਿੰਡਾ ਦੇ ਕਮਲਾ ਨਹਿਰੂ ਕਲੋਨੀ ਵਿਖੇ ਇੱਕ ਦੁਕਾਨਦਾਰ ਤੋਂ 60,000 ਰੁਪਈਆ ਈ ਰਿਕਸ਼ਾ ਤੇ ਆਏ ਲੁਟੇਰੇ ਲੁੱਟ ਕੇ ਫਰਾਰ ਹੋ ਗਏ ਸਨ ਅਤੇ ਅੱਜ ਦਿਨੇ ਸ਼ਾਮ ਨੂੰ 7 ਵਜੇ ਦੇ ਲਗਭਗ ਬਠਿੰਡਾ ਦੇ ਬਸੰਤ ਵਿਹਾਰ ਵਿਖੇ ਇੱਕ ਔਰਤ ਦੇ ਹੱਥ ਦੇ ਵਿੱਚੋਂ ਮੋਬਾਇਲ, ਆਪਣਾ ਇਹ ਪਰਸ ਖੋਹ ਕੇ ਲੁਟੇਰੇ ਮੋਟਰਸਾਈਕਲ ਸਵਾਰ ਸਨ ਜਿਹੜੇ, ਉਹ ਫਰਾਰ ਹੋ ਗਏ ਸਨ। ਅਤੇ ਹੁਣ ਇਹ ਨਵੀਂ ਵੀਡੀਓ ਸਾਹਮਣੇ ਆਈ, ਜਿੱਥੇ ਰਾਮਪੁਰਾ ਵਿਖੇ ਅੱਜ ਇਹਨਾਂ ਵੱਲੋਂ ਇੱਕ ਦੁਕਾਨ ਦੇ ਉੱਤੇ ਇਹਨਾਂ ਵੱਲੋਂ ਚੋਰੀ ਕੀਤੀ ਗਈ ਹੈ ਇੱਕ ਮੋਬਾਇਲ ਦੀ ਆਪਣੀ ਦੁਕਾਨ ਦੇ ਉੱਤੇ, ਤੇ ਇਸੇ ਤਰ੍ਹਾਂ ਇਹਨਾਂ ਵੱਲੋਂ ਭੁੱਚੋ ਵਾਲਿਆਂ ਵਾਲੀ ਰੋਡ ਦੇ ਉੱਤੇ ਇੱਕ ਆਪਣਾ LED ਦੀ ਆਪਣੀ ਦੁਕਾਨ ਸੀ, ਜਿਸ ਦੇ ਵਿੱਚ ਇਹਨਾਂ ਵੱਲੋਂ ਚੋਰੀ ਕੀਤੀ ਗਈ। ਇਹ ਸਾਰਾ ਮਾਮਲਾ CCTV ਕੈਮਰੇ ਵਿੱਚ ਕੈਦ ਹੋ ਚੁੱਕਾ ਹੈ।